ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨੂੰ ਠੱਗੀ ਕਰਨ ਦਾ ਜੋ ਮਾਮਲਾ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਕਿ ਤਾਜ਼ਾ ਮਾਮਲਾ ਅਜਨਾਲਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਇੱਕੀ ਸਾਲਾ ਨੌਜਵਾਨ ਦੇ ਨਾਲ ਵਿਦੇਸ਼ ਭੇਜਣ ਦੇ ਨਾਮ ਤੇ ਵੱਡੀ ਠੱਗੀ ਟਰੈਵਲ ਏਜੰਟ ਵੱਲੋਂ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਕੋਈ ਰਸਤਾ ਨਾ ਲੱਭਦੇ ਹੋਏ ਇਸ ਨੌਜਵਾਨ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਹੈ। ਇੱਕੀ ਸਾਲਾ ਨੌਜਵਾਨ, ਜਿਸ ਦਾ ਕਿ ਨਾਮ ਰਾਜਨ ਸਿੰਘ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਅੱਜ ਸਵੇਰੇ ਤੜਕਸਾਰ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ, ਜਿਸ ਤੋਂ ਬਾਅਦ ਜੋ ਟਰੈਵਲ ਏਜੰਟ ਹੈ ਉਸ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਜਾਂਦਾ ਹੈ। ਲੇਕਿਨ ਫਿਰ ਵੀ ਇੱਕ ਵੱਡਾ ਸਵਾਲ ਖੜਾ ਕਰਦਾ ਹੈ ਇੱਥੇ ਕਿ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਚੱਲ ਰਹੀ ਠੱਗੀ ਕਦੋਂ ਤੱਕ ਇਸ ਤਰ੍ਹਾਂ ਹੀ ਚੱਲਦੀ ਰਹੇਗੀ? ਅਜਨਾਲਾ ਦਾ ਇਹ ਮਾਮਲਾ ਹੈ। ਅਜਨਾਲਾ ਦੇ ਵਿੱਚ ਇੱਕੀ ਸਾਲਾ ਨੌਜਵਾਨ ਰਾਜਨ ਸਿੰਘ ਦੇ ਨਾਲ ਵਿਦੇਸ਼ ਜਾਣ ਅ, ਭੇਜਣ ਦੇ ਨਾਮ ਤੇ ਠੱਗੀ ਹੋਈ ਹੈ, ਜਿੱਥੇ ਕਿ ਘਰ ਗਹਿਣੇ ਪਾ ਕੇ ਤਿੰਨ ਲੱਖ ਰੁਪਏ ਇਕੱਠੇ ਕਰਕੇ ਇੱਕ ਏਜੰਟ ਨੂੰ ਦਿੱਤੇ ਗਏ ਸਨ, ਲੇਕਿਨ ਉਹ ਏਜੰਟ ਉੱਥੋਂ ਦੀ ਦੋ ਸਾਲ ਬੀਤ ਜਾਣ ਦੇ ਉਪਰੰਤ ਵੀ ਕੁਝ ਵੀ ਹੱਥ ਨਾ ਲੱਗਣ ਤੇ ਪਰੇਸ਼ਾਨ ਹੋ ਕੇ ਉਸ ਵੱਲੋਂ ਇਹ ਕਦਮ ਚੁੱਕਿਆ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਟਰੈਵਲ ਏਜੰਟ ਦੇ ਉੱਤੇ ਮਾਮਲਾ ਦਰਜ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਇੱਕ ਵੱਡਾ ਸਵਾਲੀਆ ਚਿੰਨ੍ਹ ਹੈ, ਲੇਕਿਨ ਉੱਥੇ ਹੀ ਇਹ ਕਾਫੀ ਵੱਡੀ ਵਾਰਦਾਤ ਅਸੀਂ ਕਹਿ ਸਕਦੇ ਹਾਂ, ਖੌਫਨਾਕ ਕਦਮ ਚੁੱਕ ਲਿਆ ਗਿਆ ਹੈ।
ਮੇਰਾ ਨਾਂ ਲੱਭਾ ਸਿੰਘ ਜੀ, ਪਿੰਡ
ਬੇਟੇ ਦਾ ਕੀ ਨਾਂ ਜੀ?
ਅਸੀਂ ਤੇ ਕਿਤੇ ਮਰ ਗਏ ਨਾ ਜੀਏ।
ਅਜਨਾਲਾ ਜੀ।
ਬੇਟੇ ਦਾ ਕੀ ਨਾਂ?
ਬੇਟੇ ਦਾ ਨਾਂ ਰਾ- ਰਾਜਨ ਸਿੰਘ।
ਕੀ ਗੱਲ ਹੋਈ ਸਾਰੀ?
ਗੱਲ ਇਹ ਕਿ ਕਿਸੇ ਨੇ ਪੈਸੇ ਲਏ ਸੀ ਸਾਡੇ ਕੋਲ ਵੰਝਾਂ ਹਾਲ ਦੇ ਨੇ ਢਾਈ ਲੱਖ, ਤਿੰਨ ਲੱਖ ਰੁਪਈਆ, ਤੇ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਅਸੀਂ ਪੈਸੇ ਲਏ ਸੀ ਚੁੱਕ ਕੇ, ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਡਿਆ, ਮੇਰਾ ਪਿਓ ਵੀ ਵਿਆਜ ਦੇਣ ਡਿਆ ਤੇ ਅਸੀਂ ਘਰ ਕੁਛ ਨਹੀਂ ਬਣਾਉਣ ਡੇ।
ਰਾਜਿਆ ਵੇ ਪੁੱਤਾ, ਵੇ ਅੱਗ ਲੱਗ ਜੇ ਪੈਸਿਆਂ ਨੂੰ, ਤੂੰ ਕਿਉਂ ਆਪਣੀ ਜਾਨ ਗਵਾ ਲਈ? ਰਾਜਿਆ, ਸਾਨੂੰ ਪੈਸੇ ਨਹੀਂ ਚਾਹੀਦੇ, ਤੂੰ ਜਾਨ ਨਾ ਗਵਾਉਂਦੋ ਮੂਰਖਾ ਵੇ ਪੁੱਤਾ।
ਤੇ ਇਹ ਕਿਤੇ ਕੱਲ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨੇਗੇ ਤੇ ਉਹਨੇ ਮਨ ਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ 'ਚ ਹੀ
ਉਹ ਤੇ ਇਹਨੇ ਮਨ ਤੇ ਬੋਝ
ਕਿੰਨੇ ਪੈਸੇ ਸੀ ਤੇ ਕਾਹਦੇ ਲਈ ਲਏ?
ਕਾ ਪੈਸੇ ਲਏ ਸੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ।
ਪਾਇਆ ਸੀ।
ਕਿੰਨੇ ਪੈਸੇ?
ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ ਲਿਆ, ਥਾਂ ਵੇਚ ਕੇ ਥਾਂ ਦਿੱਤਾ, ਉਹ
ਕਿੱਦਾਂ ਮੌਤ ਹੋਈ ਉਹਨਾਂ?
ਮੌਤ ਉਹਨੇ ਘਰੇ ਕਿਤੇ ਫਾਹਾ ਲੈ ਲਿਆ ਜੀ ਸਵੇਰੇ ਟਾਈਮ।
ਪੈਸੇ ਦਿੱਤੇ, ਥਾਂ ਵੇਚ ਕੇ
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਦੱਸੀ ਤੁਸੀਂ।
ਪੈਸੇ ਦਿੱਤੇ।
ਹਾਂਜੀ ਹਾਂਜੀ।
ਕਾਰਵਾਈ ਕੀ ਮੰਗੇ, ਕਾਰਵਾਈ ਕੀਤੀ ਜਾਏ ਉਹਨਾਂ ਤੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾ- ਇਨਸਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ।
ਸਾਡਾ ਪੁੱਤ ਚਲੇ ਗਿਆ।
ਤਾਂ ਸੀ ਕੀ ਗੱਲਬਾਤ ਹੋਈ?
ਮਨਜੀਤ ਕੌਰ, ਮੇਰਾ ਪੁੱਤ ਸੀ।
ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਦਿਲ ਦੀ ਗੱਲ ਨਹੀਂ ਦੱਸੀ, ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦੱਸੀ ਮੈਨੂੰ। ਕੋਈ ਦਿਲ ਦੀ ਗੱਲ ਦੱਸ ਦਿੰਦਾ।
ਪਤਾ ਲੱਗਾ ਕਿਹਦੇ ਕਰਕੇ ਲਿਆ ਜੀ, ਕੀ ਕਰਨ?
ਆਪਣੇ ਦਿਲ ਦੀਆਂ ਪੈਸਿਆਂ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ। ਕਿਸੇ ਨੇ ਤਿੰਨ ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤੇ ਮੈਂ ਦਵਾਈ ਖਾ ਕੇ ਮਰ ਜਾਣਾ ਵਾ। ਹਾਂ, ਹੁਣ ਮੰਗੇ ਹੋਈ ਉਹਨੇ ਆਪਣੇ ਦਿਲ ਚ ਬਾਲੀਆਂ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਸਾਡਾ ਪੁੱਤ ਨਹੀਂ ਲੱਭਣਾ।
ਹੁਣ ਕੀ ਮੰਗ ਕਰਦੇ ਜੀ?
ਮੇਰਾ ਨਾਂ ਰਾਜੂ ਭੱਟੀ ਹੈ, ਪਿੰਡ ਮੇਰਾ ਅਮਰਪੁਰਾ। ਇਹ ਮੇਰੇ ਰਿਸ਼ਤੇਦਾਰ ਆ, ਸਾਲੇ ਦਾ ਬੇਟਾ ਮੇਰੇ ਦਾ। ਇਹ ਬੇਟੇ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ, ਏਜੰਟ ਨੂੰ ਪੈਸੇ ਦਿੱਤੇ ਸੀ। ਮੰਝਾਂਵਾਲ ਦੀ ਲੜਕੀ ਹੈ। ਉਹਨੇ ਤਿੰਨ ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਵੀ ਤੈਨੂੰ ਮੈਂ ਬਾਹਰ ਭੇਜ ਦਿੰਦੀ ਆ, ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਕਿ ਤੇਰੀ ਉੱਥੋਂ ਟਿਕਟ ਬਣ ਗਈ ਆ, ਦਿੱਲੀ ਚਲ ਜਾ। ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ, ਦਿੱਲੀਓਂ ਫੇਰ ਮੋੜ ਦਿੱਤਾ, ਤੇਰੀ ਟਿਕਟ ਕੈਂਸਲ ਹੋ ਗਈ, ਹੋਰ ਪੰਜਾਂ ਸੱਤਾਂ ਦਿਨਾਂ ਨੂੰ ਘੱਲਾਂਗੇ। ਫਿਰ ਉਸ ਤੋਂ ਬਾਅਦ ਚੋਂ ਲਾਰੇ ਕੁੜੀ ਲਾਈ ਗਈ ਆ, ਮੰਝਾਂਵਾਲ ਦੀ ਲੜਕੀ ਆ, ਤੈਨੂੰ ਅੱਜ ਬਾਹਰ ਭੇਜ ਦਿੰਨੀ ਆ, ਕੱਲ੍ਹ ਭੇਜ ਦਿੰਨੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ, ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ। ਕਾਫੀ ਵਾਰ ਅਸੀਂ ਗਏ ਹਾਂ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦਿਓ, ਮਾਤਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਹੁਣ ਡਈ ਆ, ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾਹ ਰਹੇ ਨੇ ਆਪਣਾ, ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦਿਓ। ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਥੋੜ੍ਹੇ ਦਿਨ ਹੋ ਗਏ, ਹਫ਼ਤਾ ਕੁ ਪਹਿਲਾਂ ਇਹਨਾਂ ਦੇ ਘਰ ਗਏ, ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾਹਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ ਹੈ, ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ, ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲੀ ਗਈ ਹੈ।
ਕਿੰਨੇ ਪੈਸੇ ਸੀ ਤੇ ਏਜੰਟ ਕਿੱਥੇ ਹੁਣ?
ਇਹ ਤਿੰਨ ਲੱਖ ਰੁਪਈਆ ਸੀ ਜੇ।
ਏਜੰਟ ਕਿੱਥੇ ਹੁਣ?
ਉਹ ਕੁੜੀ ਆਪ ਉਹਨਾਂ ਆਪਣੀ ਘੱਲ ਦਿੱਤੀ ਇਹਨਾਂ ਦੇ ਪੈਸਿਆਂ ਤੇ, ਤੇ ਉਹ ਮਾਂ ਪਿਓ ਜਿਹੜਾ ਅੱਗੋਂ ਗਾੜੀ ਉਹਦਾ ਭਰਾ ਵਾ, ਇੱਕ ਭੈਣ ਆ, ਮਾਂ ਵਾ, ਪਿਓ, ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ। ਕਿ ਸਾਨੂੰ ਇਨਸਾਫ ਚਾਹੀਦਾ ਵਾ। ਜਵਾਨ ਪੁੱਤ ਸੀ ਇੱਕੀ ਬਾਈ ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ, ਘਰ ਬਰਬਾਦ ਹੋ ਗਿਆ।
ਆ ਕੰਪ- ਇਹ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ। ਉਹ ਪਰਿਵਾਰ ਮੁਤਾਬਕ ਜਾਂ ਅ, ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ
ਕੀ ਕਹਦੇ ਕਿ ਸੁਸਾਈਡ ਕੀਤਾ ਵਾ ਕੋਈ ਗਲਤ?
ਹੈ। ਇਹ ਮੌਕੇ ਤੇ ਪਤਾ ਲੱਗੇਗਾ ਜੀ, ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ।